ਇੱਕਦਮ ਹੀ ਬੂਹਾ ਸਾਡਾ ਖੁੱਲ੍ਹਾ ਸੀ, ਉਹਨੇ ਇੱਕ ਵਾਰ ਬੂਹਾ ਖੋਲ੍ਹਿਆ ਤੇ ਬਸ ਇੱਕ ਵਾਰ ਮੈਂ ਕਿਹਾ, ਕੌਣ ਜੇ? ਹੱਥ ਵੀ ਬੰਨ੍ਹ ਦਿੱਤੇ, ਪੈਰ ਵੀ, ਅੱਖਾਂ ਵੀ, ਮੇਰੇ ਹੱਥ ਬੰਨ੍ਹ ਦਿੱਤੇ ਨੇ, ਮੂੰਹ ਬੰਨ੍ਹ ਦਿੱਤਾ ਨੇ।
ਤੇ ਉਹਨੇ ਤੇ ਰੱਖ ਨਹੀਂ ਪਿਸਤੌਲ ਹੈਗਾ ਨੇ, ਗੰਨ ਹੈਗੀਆਂ ਨੇ, ਕਹਿੰਦੀ ਰੱਖ ਲੈ ਇੱਥੇ, ਚੁੱਪ ਕਰ ਜਾ। ਮੈਂ ਇੱਕ ਉੱਠਾ ਬਾਹਰ ਦੀ, ਮੈਂ ਕਹੋ ਕੀ ਹੋ ਗਿਆ? ਉਹ ਮੇਰੇ ਮੂੰਹ ਤੇ ਧੌਣਾ ਲੈ ਲਿਆ ਨੇ, ਕਹਿੰਦੇ ਨਹੀਂ ਸਾਹਿਬ ਨਾਲ ਕਾਪੇ ਹੈਗੇ, ਤੂੰ ਹੁਣੇ ਇੱਥੇ ਮਾਰ ਦੇਣਾ ਮਾਰਾ ਮਾਰ। ਮੇਰੇ ਹੱਥ ਬੰਨ੍ਹ ਦਿੱਤੇ ਨੇ, ਪੈਰ, ਲੱਤਾਂ ਹੀ ਬੰਨ੍ਹ ਦਿੱਤੀਆਂ ਨੇ, ਮੂੰਹ ਵੀ ਬੰਨ੍ਹ ਦਿੱਤਾ ਨੇ, ਅੱਖਾਂ ਉੱਖਾਂ। ਕੁੜੀ ਬੋਲੀ, ਮੈਂ ਤਾਂ ਖਜ਼ਾਨ ਸਿੰਘ ਹੈਗਾ ਤੇ ਇਹ ਤਾਂ ਸਾਡੇ ਤਾਂ ਚੋਰ ਪਏ ਨੂੰ ਤੇ ਆਹ ਵਾਕਿਆ ਬਣ ਗਿਆ ਜੀ। ਤੇ ਇਹ ਫਿਰ ਉਵੇਂ ਆ ਗਏ ਨੀ ਸਾਡੇ ਕੋਲ।
ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਫਾਜ਼ਿਲਕਾ ਤੋਂ, ਜਿੱਥੇ ਕਿ ਦੇਰ ਰਾਤ ਲੁਟੇਰੇ ਘਰ ਵਿੱਚ ਦਾਖਲ ਹੋਏ ਅਤੇ ਬੰਦੂਕ ਦੀ ਨੋਕ ਅਤੇ ਤੇਜ਼ਧਾਰ ਹਥਿਆਰਾਂ ਨਾਲ ਸੁੱਤੇ ਪਏ ਜੋੜੇ ਨੂੰ ਬੰਧਕ ਬਣਾ ਲਿਆ ਤੇ ਫਿਰ ਉਹਨਾਂ ਦੇ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਫਰਾਰ ਹੋ ਗਏ। ਲੁਟੇਰੇ 2.5 ਘੰਟੇ ਤੱਕ ਇਸ ਘਟਨਾ ਨੂੰ ਅੰਜਾਮ ਦਿੰਦੇ ਰਹੇ। ਉਹਨਾਂ ਬੜੀ ਆਰਾਮ ਦੇ ਨਾਲ ਸਾਰਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਬੜੀ ਹੀ ਤਸੱਲੀ ਬਖਸ਼ ਚੋਰੀ ਕਰਕੇ ਉਸ ਘਰ ਦੇ ਵਿੱਚੋਂ ਗਏ। ਲੁਟੇਰਿਆਂ ਦੇ ਜਾਣ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਕਰ ਰਹੀ ਹੈ। ਲੁਟੇਰਿਆਂ ਨੇ ਘਰ ਵਿੱਚੋਂ ਸਾਰੀ ਨਕਦੀ ਚੋਰੀ ਕਰ ਲਈ। ਮਿਲੀ ਜਾਣਕਾਰੀ ਅਨੁਸਾਰ ਜਦੋਂ ਇਹ ਦੋਵੇਂ ਵਿਅਕਤੀ ਆਪਣੇ ਕਮਰੇ ਦੇ ਵਿੱਚ ਸੁੱਤੇ ਪਏ ਸਨ ਤਾਂ ਤਿੰਨ ਆਦਮੀ ਉਹਨਾਂ ਦੇ ਘਰ ਵਿੱਚ ਦਾਖਲ ਹੁੰਦੇ ਹਨ ਤੇ ਜਦੋਂ ਦਰਵਾਜ਼ਾ ਖੁੱਲਿਆ ਤਾਂ ਉਹ ਜਾਗ ਪਏ। ਲੁਟੇਰਿਆਂ ਨੇ ਔਰਤ ਦਾ ਗਲਾ ਘੁੱਟ ਦਿੱਤਾ ਤੇ ਨੇੜੇ ਹੀ ਸੋ ਰਹੇ ਉਸਦੇ ਪਤੀ ਦੇ ਹੱਥ ਪੈਰ ਤੇ ਮੂੰਹ ਅੱਖਾਂ ਬੰਨ੍ਹ ਦਿੱਤੀਆਂ। ਨਾਲ ਹੀ ਔਰਤ ਨੇ ਇਹ ਵੀ ਕਿਹਾ ਕਿ ਹਮਲਾਵਰਾਂ ਕੋਲ ਪਿਸਤਲ ਅਤੇ ਤੇਜ਼ਧਾਰ ਹਥਿਆਰ ਸਨ, ਜਿਨ੍ਹਾਂ ਨੇ ਉਸ ਨੂੰ ਹਥਿਆਰਾਂ ਨਾਲ ਧਮਕਾਇਆ ਤੇ ਧਮਕੀ ਦਿੱਤੀ ਜੇਕਰ ਉਸਨੇ ਰੌਲਾ ਪਾਇਆ ਤਾਂ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਹਮਲਾਵਰਾਂ ਨੇ ਲਗਭਗ 2.5 ਘੰਟੇ ਤੱਕ ਉਸਦੇ ਘਰ ਦੀ ਤਲਾਸ਼ੀ ਲਈ ਤੇ ਲਗਭਗ 3 ਲੱਖ ਰੁਪਏ ਦੇ ਕਰੀਬ ਦਾ ਸੋਨਾ ਅਤੇ ਚਾਂਦੀ ਤੇ ਨਕਦੀ ਲੈ ਕੇ ਫਰਾਰ ਹੋ ਗਏ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। Punjabi Station ਲਈ ਹਰੀਸ਼ ਪਟਲਾ ਦੀ ਰਿਪੋਰਟ।
ਮਾਤਾ ਜੀ, ਕੀ ਨਾਮ ਹੈ ਜੀ?
ਸਵਰਨਾ ਬਾਈ।
ਕੀ ਗੱਲ ਹੋ ਗਈ?
ਬੇਟਾ, ਰਾਤੀ ਅਸੀਂ ਤਾਂ ਸੁੱਤੇ ਪਏ ਸੀ, 12, 12:30 ਦਾ ਟਾਈਮ ਸੀ। ਮੈਂ ਤਾਂ ਜਾਗਦੀ ਪਈ ਸੀ, ਇੱਥੇ ਪਈ ਸੀ ਤੇ ਬਸ ਯਕਦਮ ਹੀ ਬੂਹਾ ਸਾਡਾ ਖੁੱਲ੍ਹਾ ਸੀ, ਉਹਨੇ ਇੱਕ ਵਾਰ ਬੂਹਾ ਖੋਲ੍ਹਿਆ ਤੇ ਬਸ ਇੱਕ ਵਾਰ ਮੈਂ ਕਿਹਾ, ਕੌਣ ਜੇ? ਉਹਨਾਂ ਮੈਨੂੰ ਬਸ ਉੱਤੇ ਕਰ ਨੱਪ ਲਿਆ ਮੂੰਹ ਨੱਪਿਆ ਤੇ ਬਸ ਉੱਤੋਂ ਆਂਦੇ, ਜੇ ਬੋਲੇਗੀ ਤਾਂ ਤੈਨੂੰ ਅਸੀਂ ਮਾਰ ਦੇਣਾ। ਇੱਧਰ ਅੰਕਲ ਤੁਹਾਡੇ ਸੁੱਤੇ ਪਏ ਸੀ, ਇਹ ਇੱਕ ਵਾਰੀ ਕਹਿੰਦੇ, ਕੀ ਹੋ ਗਿਆ? ਬਸ ਇਹਦੇ ਮੈਨੂੰ ਦੋ ਜਣੇ ਪੈ ਗਏ, ਇਹਨੂੰ ਫੜ ਲਿਆ ਨੇ, ਨੱਪ ਲਿਆ ਨੇ, ਬਾਹਾਂ ਬੂਹਾਂ ਮੂੰਹ ਮਾ ਬੰਨ੍ਹ ਦਿੱਤਾ ਨੇ, ਹੱਥ ਵੀ ਬੰਨ੍ਹ ਦਿੱਤੇ, ਪੈਰ ਵੀ, ਅੱਖਾਂ ਵੀ, ਮੇਰੇ ਹੱਥ ਬੰਨ੍ਹ ਦਿੱਤੇ ਨੇ, ਮੂੰਹ ਬੰਨ੍ਹ ਦਿੱਤਾ ਨੇ।
ਕਿੰਨੇ ਬੰਦੇ ਸੀਗੇ ਜੀ?
ਤਿੰਨ ਜਣੇ ਇੱਥੇ ਅੰਦਰ ਹੀ ਹੈਗੇ ਸੀ, ਸਾਨੂੰ ਬਾਹਰ ਦਾ ਪਤਾ ਨਹੀਂ ਕੋਈ ਇੰਨੇ ਜਣੇ ਹੈਗੇ ਸੀ, ਕਿੰਨੇ ਨਹੀਂ ਸੀ।
ਜੀ, ਕੀ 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 ਚੋਰੀ ਹੋਇਆ, ਕੁਝ ਵੇਖਿਆ ਜੀ?
ਚੋਰੀ ਮੇਰੇ ਕੰਨਾਂ ਦੇ ਹੈਗੇ ਸੀ ਤੋਲਾ ਸੋਨੇ ਦਾ, ਹੱਥਾਂ 'ਚ ਚੂੜੀਆਂ ਹੈਗੀਆਂ ਸੀ, ਗਲ ਵਿੱਚ ਹੈਗਾ ਸੀ ਅੱਧਾ ਤੋਲਾ ਸੋਨੇ ਦਾ, ਉਹ ਲੈ ਗਏ ਸੀ। 10,000 ਰੁਪਈਆ ਹੈਗਾ ਸੀ।
ਪੁਲਿਸ ਨੂੰ ਇਤਲਾਹ ਕੀਤੀ ਹੈ?
ਤੇ ਹਾਂਜੀ।
ਪੁਲਿਸ ਨੂੰ ਇਤਲਾਹ ਕੀਤੀ ਹੈ?
ਆ ਗਏ ਨੇ ਵੀਰ, ਘਰ ਆਏ ਨੇ।
ਅੱਛਾ।
ਤੇ ਅਜੇ ਕੋਈ ਨਹੀਂ ਪਹੁੰਚੇ ਪੁਲਿਸ ਵੀ।
ਅੱਛਾ, ਜੇ ਬੰਦੇ ਵੇਖੇ ਜਾਣ ਤਾਂ ਪਤਾ ਲੱਗ ਜਾਏਗਾ ਤੁਹਾਨੂੰ ਬੰਦੇ ਕਿਹੜੇ ਸੀ?
ਨਹੀਂ, ਬੰਦੇ ਉਹ ਪਛਾਣ ਨਹੀਂ ਪੂਰੀ ਹੈਗੀ।
ਉਹਨਾਂ ਦੇ ਮੂੰਹ ਤੇ ਨਕਾਬ ਜੇ ਯਾਨੀ ਕਿ ਚੜੇ ਸਨ, ਮੂੰਹ
ਹਾਂ, ਮੂੰਹ ਤੇ ਬੰਨੇ ਹੋਏ ਸੀ, ਕਪੜੇ ਲੱਤਾ
ਮੌਂਕੀ ਕੈਪ ਚੜੀ ਹੋਈ।
ਢੱਕੇ ਸਨ।
ਨਹੀਂ ਪਤਾ ਲੱਗਦਾ।
ਕੀ ਨਾਮ ਹੈ ਬਾਬਾ ਜੀ?
ਖਜ਼ਾਨ ਸਿੰਘ।
ਕੀ ਗੱਲ ਹੋ ਗਈ ਜੀ?
ਮੈਂ ਬੜਾ ਸੁੱਤੇ ਪਏ ਸੀ ਤੇ ਰਾਤੀ 12, 12:30 ਦਾ ਟਾਈਮ ਹੈਗਾ ਸੀ ਤੇ ਬੂਹਾ ਵੈਸੇ ਕੁੰਡਾ ਨਹੀਂ ਲਾਇਆ ਸੀ ਅੰਦਰੋਂ, ਵੈਸੇ ਲਾਇਆ ਹੋਇਆ ਸੀ ਵੀ ਚਲੋ। ਤੂੰ ਯਕਦਮ ਕਿਤੇ ਬੂਹਾ ਨਾਲ ਤਿੰਨੇ ਇਕੱਠੇ ਗੇਟ ਜੋ ਨਾਲ ਜ਼ੋਰ ਨਾਲ ਧੱਕਿਆ ਤੋਂ ਖੜਕਾ ਹੈਗਾ ਤੇ ਘਰ ਦੇ ਆਂਦੇ ਵੀ ਕੌਣ ਹੈ, ਤੇ ਉਹਨੇ ਉਹਦੇ ਰੱਖ ਨਹੀਂ ਪਿਸਤੌਲ ਹੈਗਾ ਨੇ, ਗੰਨ ਹੈਗੀਆਂ ਨੇ, ਇਹਦੀ ਰੱਖ ਲੈ ਇੱਥੇ, ਚੁੱਪ ਕਰ ਜਾ। ਮੈਂ ਇੱਕ ਉੱਠਿਆ ਬਾਹਰ ਦੀ, ਮੈਂ ਕਹੋ ਕੀ ਹੋਇਆ? ਉਹ ਮੇਰੇ ਮੂੰਹ ਤੇ ਕਪੜਾ ਲੈ ਲਿਆ ਨੇ, ਜਾਂਦੇ ਅੱਲਾ ਹੀ ਹਿਸਾਬ ਨਾਲ ਕਾਪੇ ਹੈਗੇ ਦੋ ਤੇ ਜਿਵੇਂ ਇੱਥੇ ਮਾਰ ਦੇਣਾ ਨੇ ਮਾਰਾ ਮਾਰਾ। ਮੇਰੇ ਹੱਥ ਬੰਨ੍ਹ ਦਿੱਤੇ ਨੇ, ਪੈਰ ਲੱਤਾਂ ਹੀ ਬੰਨ੍ਹ ਦਿੱਤੀਆਂ ਨੇ, ਮੂੰਹ ਵੀ ਬੰਨ੍ਹ ਦਿੱਤਾ ਨੇ, ਅੱਖਾਂ ਕੱਪੜੇ ਬੰਨ੍ਹ ਇਹਨੇ ਰਜਾਈ ਵੀ ਲਾ ਤੇ ਮੈਂ ਤੇ ਪਿਆ ਰਿਹਾ ਮਤਲਬ ਕਿ 2-2.5 ਘੰਟੇ ਤੇ ਹਿਸਾਬ ਨਾਲ ਤੇ 2:45 ਵਜੇ ਉਹ ਗਏ ਨੇ। ਅੱਗੋਂ ਕੁੰਡਾ ਲਾ ਤੇ ਸਾਰਾ ਕੁਛ ਬਾਹਰ ਅੰਦਰ ਸਾਰਾ, ਕੋਈ ਚੀਜ਼ ਨਹੀਂ ਛੱਡੀ, ਜੋ ਛੋਟੀ ਮੋਟੀ ਚੀਜ਼ ਸਭ ਹੀ ਲੈ ਆਏ, ਕੋਈ ਜੋ ਮੋਬਾਈਲ ਉਹਨੇ ਪਹਿਲਾਂ ਲੈ ਲਿਆ ਸੀ ਖੋਹ ਲਿਆ।
ਤੇ ਫਿਰ ਮਹੱਲੇ ਵਾਸੀਆਂ ਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਤਾਂ ਬੰਨਿਆ ਹੋਇਆ ਸੀ?
ਫਿਰ ਮੈਂ ਜਦੋਂ ਨਾ ਵੀ ਉਹ ਚਲੇ ਗਏ ਨਾ, ਉਸ ਤੋਂ ਬਾਅਦ ਮਤਲਬ ਘਰਦਿਆਂ ਨੇ ਮਾੜਾ ਮੋਟਾ ਚੁੰਨੀ ਨਾਲ ਹੱਥ ਖੋਲ ਖੂਲ ਕੇ ਨਾ, ਇਹਨੇ ਫਿਰ ਮੇਰੇ ਹੱਥ ਖੋਲੇ, ਪੈਰ ਖੋਲੇ। ਇਸ ਤੋਂ ਬਾਅਦ ਫਿਰ ਮੈਂ ਉੱਠਿਆ ਤੇ ਫਿਰ ਮੈਂ ਯਾਰ ਆ ਗਿਆ ਪ੍ਰਧਾਨ ਚੀਮਾ ਹੈਗਾ ਸਾਡੇ ਨਾਲ, ਉਹਨਾਂ ਨੇ ਬੂਹਾ ਖੜਕਾਇਆ, ਆਵਾਜ਼ ਮਾਰੀ ਤੇ ਮੰਮੀ ਅੱਗੋਂ ਬੋਲੀ। ਮੈਂ ਕਿਹਾ ਮੈਂ ਤਾਂ ਖਜ਼ਾਨ ਸਿੰਘ ਹੈਗਾ ਤੇ ਇਹ ਤਾਂ ਸਾਡੇ ਤਾਂ ਚੋਰ ਪਏ ਨੂੰ ਤੇ ਆਹ ਵਾਕਿਆ ਬਣ ਗਿਆ ਹੈ।
ਹੂੰ ਹੂੰ
ਤੇ ਇਹ ਫਿਰ ਉਵੇਂ ਆ ਗਏ ਨੇ ਸਾਡੇ ਕੋਲ, ਫਿਰ ਉਹ ਚਲੇ ਗਏ।
ਠੀਕ। ਪੁਲਿਸ ਨੂੰ ਇਤਲਾਹ ਕੀਤੀ ਹੈ ਤੁਸੀਂ?
ਹਾਂਜੀ, ਕੀਤੀ ਗਏ ਨੇ ਮੇਰਾ ਵੱਡਾ ਭਰਾ ਤੇ ਨਹੀਂ ਆਏ।
ਆ ਗਈ ਪੁਲਿਸ? ਠੀਕ ਹੈ।
ਸਰ, ਕੀ ਵਾਰਦਾਤ ਹੋਈ ਹੈ?
ਵਾਰਦਾਤ ਘਰ ਦੇ ਮਾਲਕਾਂ ਦੇ ਦੱਸਣ ਮੁਤਾਬਕ ਨਾ ਰਾਤ ਨੂੰ 12:30 ਵਜੇ, 12:15 ਵਜੇ ਕੋਈ ਅਣਪਛਾਤੇ ਤਿੰਨ ਨੌਜਵਾਨ ਆਏ ਨੇ, ਜਿਨ੍ਹਾਂ ਦੇ ਹੱਥ 'ਚ ਕੋਈ ਮਾਰੂ ਹਥਿਆਰ ਸਨ, ਕਾਪੇ ਕੁੱਪੇ ਇੱਦਾਂ ਦੇ ਵੀ, ਉਹਨਾਂ ਕੋਲ ਪਿਸਤੌਲ ਵੀ ਸੀ ਚਿੱਟੇ ਰੰਗ ਦਾ। ਤੇ ਆ ਕੇ ਤੇ ਇਹਨਾਂ ਦੇ ਘਰ ਦੇ ਗੇਟ ਢੋਏ ਹੋਏ ਸੀ, ਲੱਗੇ ਨਹੀਂ ਸੀ, ਖੋਲ੍ਹ ਕੇ ਤੇ ਇਹਨਾਂ ਦੇ ਮੂੰਹਾਂ ਬੰਨ੍ਹ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੋਈ ਨਗਦੀ ਲੈ ਗਏ ਨੇ 15-20 ਹਜ਼ਾਰ, ਕੋਈ ਹਾਰ ਸੀ ਇਹਨਾਂ ਦੇ ਰਿਟਾਇਰਮੈਂਟ ਦੇ, ਰਿਟਾਇਰਮੈਂਟ ਹੋਇਆ ਸੀ ਪੱਲੇਦਾਰਾਂ ਚੋਂ, 30-40 ਹਜ਼ਾਰ ਉਹ ਲੈ ਗਏ ਨੇ। ਕੋਈ 2 ਤੋਲੇ ਸੋਨਾ ਲੈ ਗਏ, ਚਾਂਦੀ ਲੈ ਗਏ ਨੇ। ਕੋਈ ਇੱਥੇ ਇਹਨਾਂ ਦੇ ਫਰੋਲਾ ਫਰਾਲੀ ਕਰਦੇ ਰਹੇ ਨੇ।
ਸਰ, ਕਿੰਨੇ ਘੰਟੇ ਜਿਹੜੇ ਲੁਟੇਰੇ ਜਿਹੜੇ ਰਹੇ ਨੇ ਘਰ ਦੇ ਅੰਦਰ?
ਇਹਨਾਂ ਦੇ ਦੱਸਣ ਮੁਤਾਬਕ ਕੋਈ 2, 2.25 ਘੰਟੇ ਇੱਥੇ ਰਹੇ ਨੇ।
ਤੇ ਜੇ ਟੋਟਲ ਨੁਕਸਾਨ ਦੀ ਗੱਲ ਕਰ ਲਈਏ, ਕਿੰਨਾ ਕੁ ਨੁਕਸਾਨ?
ਟੋਟਲ ਨੁਕਸਾਨ 3 ਕੁ ਲੱਖ ਦਾ ਹੈ ਕਰੀਬ।
ਤੇ ਕਿਸ ਤਰ੍ਹਾਂ ਫਿਰ ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ, ਜੋ ਦੱਸਿਆ ਗਿਆ ਜੀ ਇਹਨਾਂ ਵੱਲੋਂ?
ਇਹਨਾਂ ਮੁਤਾਬਕ ਵੀ ਆਏ ਨੇ, ਹੁਣ ਇਹਨਾਂ ਦਾ ਗੇਟ ਵੀ ਬਾਹਰ ਦਾ ਲੱਗਾ ਹੈ, ਇਹ ਆਂਦੇ ਵੀ ਯਕਦਮ ਸਾਡੇ ਘਰ ਦੇ ਅੰਦਰ ਹੀ ਐਂਟਰ ਹੋ ਗਏ ਨੇ। ਇਹ ਹੁਣ ਵੇਖਣੇ, ਤਫਤੀਸ਼ ਕਰਨੇ ਆ, ਪਤਾ ਆਸ ਪਾਸ ਵੇਖਣੇ ਆ ਵੀ ਕਿਸ ਤਰ੍ਹਾਂ ਆਏ, ਕਿਵੇਂ ਗਏ, ਕਿਵੇਂ ਲੰਘੇ ਟੱਪੇ, ਕਿਉਂ ਗੇਟ ਇਹਨਾਂ ਦਾ ਲੋਹੇ ਦਾ ਬੜਾ ਵੱਡਾ ਲੱਗਿਆ ਹਨਾ, ਕਿਸ ਤਰੀਕੇ ਛੱਤਾਂ ਰਾਹੀਂ ਆਏ, ਕਿਵੇਂ ਆਏ, ਪਤਾ ਕਰਨਾ, ਵੈਰੀਫਾਈ ਕਰਨਾ।
ਇਹ ਬੰਧਕ ਬਣਾਏ ਗਏ ਸੀਗੇ?
ਆ ਇਹਨਾਂ ਮੁਤਾਬਕ ਹੈ ਵੀ ਆ ਕੇ ਸਾਨੂੰ ਉਹਨਾਂ ਮੂੰਹ ਮਾ ਬੰਨ ਲਿਆ।
ਤੁਸੀਂ ਹੁਣ ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲਿਆ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਲੱਗ ਰਹੇ ਜੀ ਤੁਹਾਨੂੰ?
ਹਾਲਾਤ ਤਾਂ ਹੁਣ ਤਫਤੀਸ਼ ਕਰਨੇ ਆ ਡੂੰਘਾਈ ਨਾਲ, ਠੀਕ ਹੈ ਨਾ, ਡੰਪ ਚੱਕਣੇ ਆ ਵੀ ਇੱਥੇ ਕਿਹੜੇ ਕਿਹੜੇ ਆਏ ਸੀ, ਕੀ ਮੋਬਾਈਲਾਂ ਰਾਹੀਂ ਲੁੱਟੋਂ ਨਹੀਂ ਪਤਾ ਲੱਗੂਗਾ।
ਇਹ ਘਰੇ ਇਕੱਲੇ ਸੀਗੇ ਜੀ?
ਇਹ ਦੋਨੇ ਸੀ ਜੀ।
ਮਹੱਲੇ ਦੇ ਲੋਕ ਕਾਫੀ ਇਕੱਠੇ ਹੋਏ, ਰੋਸ਼ ਬੜਾ ਲੋਕਾਂ 'ਚ, ਕਹਿੰਦੇ ਇਸ ਤਰ੍ਹਾਂ ਚੋਰੀਆਂ ਹੋ ਰਹੀਆਂ ਸਰ।
ਚੋਰੀਆਂ ਕੋਈ ਸਿਆਲ ਧੁੰਦ ਪੈਂਦੀ ਏ, ਸਾਡੇ PCR ਚੱਲਦੇ ਨੇ ਤਿੰਨ ਚਾਰ ਪੰਜ ਵਾਰ, ਰਾਤ ਨੂੰ ਗਸ਼ਤ ਵੀ ਚੱਲਦੀ ਏ, ਪਰ ਥੋੜ੍ਹਾ ਹਨੇਰੇ ਧੁੰਦ ਧਾਂਦ ਦਾ ਫਾਇਦਾ ਉਠਾਉਂਦੇ ਹੋਏ ਰਾਤ ਨੂੰ ਕੋਈ ਨਾ ਕੋਈ ਵਾਰਦਾਤ ਕਰ ਜਾਂਦੇ ਨੇ।